ਦੁਬਈ ਵਿੱਚ 6-7 ਅਪ੍ਰੈਲ ਨੂੰ ਹੋਏ ਕਰਾਟੇ ਚੈਂਪੀਅਨਸ਼ਿਪ ਵਿੱਚ ਸੈਂਟ ਫਰਾਂਸਿਸ ਕਾਨਵੈਂਟ ਸਕੂਲ ਘਣੀਏ ਕੇ ਬਾਂਗਰ ਦੇ ਪੰਜਵੀਂ ਕਲਾਸ ਦੇ ਵਿਦਿਆਰਥੀ ਅਭਿਜੋਤ ਸਿੰਘ ਨੇ ਪਹਿਲਾ ਅਤੇ ਤੀਸਰਾ ਸਥਾਨ ਪ੍ਰਾਪਤ ਕਰਕੇ ਗੋਲਡ ਅਤੇ ਬਰਾਊਨ ਮੈਡਲ ਜਿੱਤਿਆ। ਅਭਿਜੋਤ ਸਿੰਘ ਨੇ ਜਿੱਥੇ ਆਪਣੇ ਸਕੂਲ ਅਤੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ, ਉੱਥੇ ਹੀ ਆਪਣੇ ਇਲਾਕੇ ਦਾ ਨਾਮ ਵੀ ਰੋਸ਼ਨ ਕੀਤਾ। ਇਸ ਮੌਕੇ ਅਭਿਜੋਤ ਸਿੰਘ ਦੇ ਪਿੰਡ ਦਬੁਰਜੀ ਵਿੱਚ ਅਭਿਜੋਤ ਸਿੰਘ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਸਕੂਲ ਦੇ ਸਟਾਫ ਤੋਂ ਇਲਾਵਾ ਖਾਸ ਸਾਕ ਸੰਬੰਧੀ ਅਤੇ ਹੋਰ ਵੀ ਪਤਵੰਤੇ ਹਾਜ਼ਰ ਹੋਏ। ਇਸ ਮੌਕੇ ਅਹਿਮ ਸ਼ਖਸੀਅਤਾਂ ਨੇ ਅਭਿਜੋਤ ਸਿੰਘ ਦੀ ਹੌਸਲਾ ਅਫਜ਼ਾਈ ਵੀ ਕੀਤੀ, ਜਿਨ੍ਹਾਂ ਦੇ ਵਿੱਚ ਭੁਪਿੰਦਰ ਸਿੰਘ ਮਾਨ, ਸਾਬਕਾ ਪਾਰਲੀਮੈਂਟ ਮੈਂਬਰ ਅਤੇ ਰਾਸ਼ਟਰੀ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਵੀ ਉਚੇਚੇ ਤੌਰ ਤੇ ਪਹੁੰਚੇ। ਇਸ ਮੌਕੇ ਅਭਿਜੋਤ ਸਿੰਘ ਦੇ ਪਿਤਾ ਗੁਰਭੇਜ ਸਿੰਘ ਅਤੇ ਦਾਦਾ ਸਰਦਾਰ ਬਲਦੇਵ ਸਿੰਘ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਅਭਿਜੋਤ ਸਿੰਘ ਨੂੰ ਸ਼ੁਰੂ ਤੋਂ ਹੀ ਖੇਡਾਂ ਦਾ ਬਹੁਤ ਸ਼ੌਂਕ ਹੈ, ਅਸੀਂ ਵੀ ਇਸ ਦੀ ਪੂਰੀ ਹੌਸਲਾ ਅਫਜ਼ਾਈ ਕਰਦੇ ਹਾਂ। Majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮਾਨ ਦੀ ਰਿਪੋਰਟ।
6 अप्रैल को और 7 अप्रैल को जो दुबई में, बुर दुबई में जो कराटे चैम्पियनशिप हुई है और स्केटिंग चैम्पियनशिप हुई है, हमारे यहाँ Saint Francis Convent School, Senior Secondary Convent School, Ghaniye के बांगर, डिस्ट्रिक्ट गुरदासपुर से जो हमारे स्टूडेंट अभिजोत सिंह जो फर्स्ट पोजीशन और थर्ड पोजीशन लेकर वापस अपने वतन आए हैं और जहाँ पे आकर हमें बहुत अच्छा लगा कि उसकी फैमिली ने और हमारे स्कूल स्टाफ ने, सिस्टर प्रिंसिपल और उसके पेरेंट्स जो है, उन्होंने हमारा अच्छे से स्वागत किया ਔਰ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਆਉਣ ਵਾਲੇ ਸਮੇਂ ਵਿੱਚ ਆਪਾਂ ਫਿਰ ਇੱਦਾਂ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਜੋ ਬੱਚੇ ਆ, ਆਉਣ ਵਾਲੇ ਫਿਊਚਰ ਦੇ ਵਿੱਚ ਨਸ਼ਿਆਂ ਤੋਂ ਛੁਟਕਾਰਾ ਪਾ ਸਕਣ, ਤਾਂ ਗੇਮਾਂ ਵੱਲ ਜ਼ਿਆਦਾ ਤੋਂ ਜ਼ਿਆਦਾ ਧਿਆਨ ਦੇ ਸਕਣ।
ਮੈਂ ਭੁਪਿੰਦਰ ਸਿੰਘ ਮਾਨ, ਸਾਬਕਾ ਮੈਂਬਰ ਪਾਰਲੀਮੈਂਟ ਰਾਜ ਸਭਾ ਔਰ ਭਾਰਤੀ ਕਿਸਾਨ ਯੂਨੀਅਨ ਦਾ ਕੌਮੀ ਪ੍ਰਧਾਨ, ਅੱਜ ਸਰਦਾਰ ਬਲਦੇਵ ਸਿੰਘ ਦਬੁਰਜੀ ਸਾਹਿਬ ਦੇ ਰੈਜ਼ੀਡੈਂਸ ਵਿਖੇ ਸਾਰੇ ਇਕੱਠੇ ਹੋ ਕੇ ਬੇਟੇ ਦੇ ਕਰਾਟਿਆਂ ਦੇ ਏਡੀ ਵੱਡੀ ਅਚੀਵਮੈਂਟ ਤੇ ਲੈਣ ਵਿੱਚ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ, ਖੁਸ਼ੀਆਂ ਮਨਾ ਰਹੇ ਹਾਂ। ਵਾਹਿਗੁਰੂ ਕਰੇ ਇਹ ਬਹੁਤ ਬੁਲੰਦੀਆਂ ਤੇ ਜਾਏਗਾ, ਦੇਸ਼ ਦਾ ਨਾਮ ਰੋਸ਼ਨ ਕਰੇਗਾ, ਮੇਰੇ ਪੰਜਾਬ ਦਾ ਹੀ ਨਹੀਂ, ਸਾਰੇ ਦੇਸ਼ ਵਿੱਚ ਇਹ ਅੱਗੇ ਵਧੇਗਾ। ਇਹ ਸਾਡੀਆਂ ਦੁਆਵਾਂ ਵੀ ਨੇ ਤੇ ਸਾਡਾ ਵਿਸ਼ਵਾਸ ਹੈ। ਬਹੁਤ ਬਹੁਤ ਧੰਨਵਾਦ।